ਮਿਲ ਚੱਲ ਕੇ ਬਟਾਲੇ ਸਿੱਧ ਆਏ ਨੀ, ਸੋਭਾ ਦੇਖ ਕੇ ਗੁਰਾਂ ਦੀ ਘਬਰਾਏ ਨੀ। ਹੇਠੀ ਕਰਾਂਗੇ ਵਿਚਾਰ ਦੀ ਲਿਆਏ ਨੇ, ਹੇਠੀ ਕਰਾਂਗੇ ਵਿਚਾਰ ਦੀ ਲਿਆਏ ਨੇ। ਝੱਟ ਇਕੱਠੇ ਹੋ ਕੇ ਮਤਾ ਉਹ ਪਕਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ। ਉਹਨਾਂ ਮਨਾਂ ਚੋਂ ਇਰਾਦਾ ਇਹੋ ਧਾਰਿਆ, ਬਾਣਾ ਗੁਰਾਂ ਨੇ ਫਕੀਰੀ ਦਾ ਉਤਾਰਿਆ। ਖਾਲੀ ਹੋ ਗਿਆ ਸਿੱਧਾਂ ਨੇ ਉਚਾਰਿਆ, ਖਾਲੀ ਹੋ ਗਿਆ ਸਿੱਧਾਂ ਨੇ ਉਚਾਰਿਆ। ਤਾਂ ਹੀ ਖੇਤੀ ਘਰੇ ਬੈਠ ਕੇ ਕਰਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ। ਸਿੱਧ ਸੋਚਦੇ ਗੁਰਾਂ ਚੋਂ ਕਲਾ ਮੁੱਕ ਗਈ, ਜੜ ਕਲਪ ਬਿਰਛ ਵਾਲੀ ਸੁੱਕ ਗਈ। ਜਦ ਜੜ ਕਲਪ ਬਿਰਛ ਵਾਲੀ ਸੁੱਕ ਗਈ, ਚੋਟੀ ਜਾਪਦੀ ਹਿਮਾਲਾ ਵਾਲੀ ਝੁਕ ਗਈ, ਚੋਟੀ ਜਾਪਦੀ ਹਿਮਾਲਾ ਵਾਲੀ ਝੁਕ ਗਈ। ਤਾਈਓ ਨਾਨਕ ਗੁਰਾਂ ਨੂੰ ਅਜਮਾਉਣ ਲੱਗ ਪਏ, ਸਿੱਧ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਸਿੱਧ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ। ਰੂਪ ਧਾਰਿਆ ਕਿਸੇ ਨੇ ਬਘਿਆੜ ਦਾ, ਕੋਈ ਸ਼ੇਰ ਬਣ ਫਿਰਦਾ ਦਹਾੜਦਾ, ਕੋਈ ਚੁੱਕ ਕੇ ਆਕਾਸ਼ ਪੇੜ ਚਾੜਦਾ, ਕੋਈ ਚੁੱਕ ਕੇ ਆਕਾਸ਼ ਪੇੜ ਚਾੜਦਾ। ਸੱਚੇ ਪਾਤਸ਼ਾਹ ਨੂੰ ਮੂਰਖ ਡਰਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ। ਉਹ ਵੱਖੋ ਵੱਖਰੇ ਸਰੂਪ ਉਹਨਾਂ ਧਾਰਿਆ, ਕੋਈ ਚੱਬੀ ਜਾਂਦਾ ਅੱਗ ਦੇ ਅੰਗਿਆਰਿਆ, ਕੋਈ ਚੱਬੀ ਜਾਂਦਾ ਅੱਗ ਦੇ ਅੰਗਿਆਰਿਆ। ਬਣੇ ਨਾਗ ਬਣ ਮਾਰਦੇ ਫੁੰਕਾਰਿਆ, ਬਣੇ ਨਾਗ ਬਣ ਮਾਰਦੇ ਫੁੰਕਾਰਿਆ। ਕਹਿੰਦਾ ਪੱਥਰ ਆਕਾਸ਼ੋਂ ਵਰਸਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ। ਸਿੱਧ ਦੇਖੇ ਜਦੋਂ ਗੁਰੂ ਨੇ ਹੰਕਾਰੇ ਜੀ, ਝੱਟ ਕਰ ਤੇ ਅਜੀਤੇ ਨੂੰ ਇਸ਼ਾਰੇ ਜੀ। ਲੀਕ ਛੱਡੀ ਨਾ ਅਜੀਤਾ ਝੱਟ ਮਾਰੇ ਜੀ, ਲੀਕ ਛੱਡੀ ਨਾ ਅਜੀਤਾ ਝੱਟ ਮਾਰੇ ਜੀ। ਕਾਰ ਦੇਖੇ ਗੁਰਾਂ ਦੀ ਘਬਰਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ।
ਜਿਹਦੇ ਸੀਸੇ ਨੂੰ ਵਰਾਲਾ ਛਟੀ ਲਾ ਦੇਵੇ, ਬਲਹੀਣ ਕੁਲਵੰਤ ਸਿਆਂ ਬਣਾ ਦੇਵੇ। ਧੰਨ ਧੰਨ ਗੁਰੂ ਨਾਨਕ ਕਹਾ ਦੇਵੇ, ਧੰਨ ਧੰਨ ਗੁਰੂ ਨਾਨਕ ਕਹਾ ਦੇਵੇ। ਗੁਰਬਿੰਦਰ ਸਿਆਮ ਜਸ ਗਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ, ਜੋਗੀ ਕਰਾਮਾਤ ਗੁਰੂ ਨੂੰ ਦਿਖਾਉਣ ਲੱਗ ਪਏ।